ਆਓ ਇਕੱਲੇ ਹੋ ਕੇ ਵਿਚਰਨ ਦੀ ਹਿੰਮਤ ਪਾਲੀਏ, ਕਿਉਂਕਿ ਭੀੜ ਕੋਲ ਸਮਝਣ ਸਮਝਾਉਣ ਦਾ ਸਬਰ ਨਹੀਂ ਹੁੰਦਾ। ਇਸੇ ਕਰਕੇ ਭੀੜ ਦੀ ਤੁਲਨਾਂ ਭੇਡਾਂ ਨਾਲ ਕੀਤੀ ਜਾਂਦੀ ਹੈ, ਕਿਉਂਕਿ ਭੀੜ ਵੀ ਭੇਡਾਂ ਵਾਂਗ ਹੀ ਹੁੰਦੀ ਹੈ। ਆਪਣੇ ਤੋਂ ਮੋਹਰਲਿਆਂ ਦੀ ਨਕਲ ਕਰਦੀ ਹੈ। ਆਪਣਾ ਦਿਮਾਗ ਹੋਣ ਕਾਰਨ ਫੇਰ ਵੀ ਉਹਨੂੰ ਵਰਤਿਆ ਨਹੀਂ ਜਾਂਦਾ। ਭੀੜ ਵਿੱਚ ਸਾਰੇ ਇੱਕ ਦੂਜੇ ਵਾਂਗ ਸੋਚਦੇ ਹਨ, ਜਿਸ ਕਰਕੇ ਭੀੜ ਵਿੱਚ ਸੋਚ ਘਟ ਜਾਂਦੀ ਹੈ ਅਤੇ ਹਰਕਤ ਵੱਧ ਜਾਂਦੀ ਹੈ। ਭੀੜ ਸੰਬੰਧੀ ਧਾਰਨਾ ਹੈ ਕਿ ਭੀੜ ਦਾ ਵਿਹਾਰ ਭੀੜ ਵਿਚਲੇ ਸਭ ਤੋਂ ਘੱਟ ਅਕਲ ਵਾਲੇ ਵਿਅਕਤੀ ਦੀ ਪੱਧਰ ਤੱਕ ਡਿੱਗੇਗਾ। ਕਹਿੰਦੇ ਨੇ ਨਾ, ਭੀੜ ਵਿੱਚ ਜਿਹੜਾ ਵਿਅਕਤੀ ਸਭ ਤੋਂ ਵੱਧ ਮੂਰਖ ਤੇ ਗੈਰ ਜ਼ਿੰਮੇਵਾਰ ਹੋਏਗਾ, ਸਮੁੱਚੀ ਭੀੜ ਅੰਤ ਵਿੱਚ ਉਹਦੀ ਪੱਧਰ ਤੇ ਵਿਚਾਰ ਕਰੇਗੀ। ਤੁਸੀਂ ਕਦੇ ਵੀ ਭੀੜ ਨਾਲ ਵਿਚਾਰ ਨਹੀਂ ਕਰ ਸਕਦੇ, ਕਿਉਂਕਿ ਭੀੜ ਕਿਸੇ ਦਾ ਸਨਮਾਨ ਨਹੀਂ ਕਰਦੀ। ਭੀੜ ਕੋਲ ਕੋਈ ਦਿਮਾਗ ਨਹੀਂ ਹੁੰਦਾ, ਉਹ ਆਪਣੇ ਢਿੱਡ ਨੂੰ ਦਿਮਾਗ ਹੀ ਸਮਝਦੀ ਹੈ।